और अपनी आंखों के ऊपर,
ਵਿਸ਼ਵ ਯੋਗ ਦਿਵਸ ਦੇ ਉੱਪਰ ਜਿੱਥੇ ਸਾਰੇ ਸੰਸਾਰ ਦੇ ਵਿੱਚ ਯੋਗ ਦਿਵਸ ਮਨਾਇਆ ਜਾ ਰਿਹਾ, ਉੱਥੇ ਹੀ ਅੱਜ ਸਮਰਾਲਾ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਸੀਐਮ ਦੀ ਯੋਗਸ਼ਾਲਾ ਅਧੀਨ ਵਿਸ਼ਵ ਯੋਗ ਦਿਵਸ ਮਨਾਇਆ ਜਾ ਰਿਹਾ ਹੈ।
शरीर के ऊपर और जिस पार्ट में पेन हो रहा है उस पार्ट में इसको मसाज करेंगे
ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਵੀ ਇਹ ਜੀ ਸੀਐਮ ਜਿਹੜੀ ਪੂਰੇ ਪੰਜਾਬ ਭਰ ਦੇ ਵਿੱਚ ਲੋਕਾਂ ਨੂੰ ਯੋਗ ਦੇ ਨਾਲ ਜੋੜਨ ਲਈ, ਨਿਰੋਗ ਬਣਾਉਣ ਦੇ ਲਈ ਇਹ ਕਲਾਸਾਂ ਲਗਾਈਆਂ ਜਾ ਰਹੀਆਂ ਨੇ, ਯੋਗਾ ਟ੍ਰੇਨਰ ਦਿੱਤੇ ਜਾ ਰਹੇ ਨੇ।
और सुबह उठ करके रोज अपने आप को ये विचार जरूर दें कि मैं संपूर्ण स्वस्थ हूँ, संपूर्ण निरोग हूँ, मुझे कोई भी रोग आकर्षित नहीं कर सकता है और मैं सदा खुश हूँ, क्योंकि खुशी जैसी खुराक नहीं और गम जैसा कोई रोग नहीं।
ਅੱਜ ਸਕੂਲ ਆਫ ਐਮੀਨੈਂਸ ਦੇ ਵਿੱਚ ਵਿਸ਼ਵ ਯੋਗ ਦਿਵਸ ਮਨਾਇਆ ਜਾ ਰਿਹਾ ਸੀਐਮ ਦੀ ਯੋਗਸ਼ਾਲਾ ਅਧੀਨ। ਕਾਫੀ ਲੋਕ ਇੱਥੇ ਪਹੁੰਚੇ ਹੋਏ ਨੇ ਔਰ ਇਹਨਾਂ ਨੂੰ ਜਿਹੜੀਆਂ ਬਿਮਾਰੀਆਂ ਤੋਂ ਬਚਾਅ ਲਈ ਯੋਗਾ ਟ੍ਰੇਨਰ ਵੱਲੋਂ ਕੀ ਕੀ ਯੋਗ ਕਰਵਾਏ ਜਾ ਰਹੇ ਨੇ, ਉਹ ਤੁਹਾਨੂੰ ਦਿਖਾਵਾਂਗੇ ਔਰ ਗੱਲਬਾਤ ਕਰਾਂਗੇ ਕਿ ਲੋਕਾਂ ਨੂੰ ਕੀ ਫਾਇਦੇ ਨੇ ਇਸ ਯੋਗ ਯੋਗਸ਼ਾਲਾ ਦੇ ਵਿੱਚ ਆਉਣ ਦੇ ਔਰ ਯੋਗ ਦੇ ਵਿੱਚ ਔਰ ਕੀ ਕੀ ਜਿਹੜੇ ਉਹਨਾਂ ਨੂੰ ਫਾਇਦੇ ਮਿਲ ਚੁੱਕੇ ਨੇ।
इसलिए सदा खुश रहते हुए, खाली हंसना ही नहीं है, हंसना बॉडी के लिए अच्छी रोग हैं।
ਦੀਪਕ ਮਰਵਾਹਾ।
ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਆ, ਅੱਜ ਤੁਸੀਂ ਸ਼ਿਵਰ ਦੇ ਵਿੱਚ ਪਹੁੰਚੇ ਹੋ ਜੀ, ਅਹ ਕਿਵੇਂ ਦਾ ਲੱਗ ਰਿਹਾ?
तन के रोगों का इलाज तो फिर भी आज साइंस के साधनों ने बहुत इजी कर दिया, लेकिन मन के रोग जिसको कोई भी ठीक नहीं कर सकता सिवाय हमारे, हम अपने आप के मन के रोगों को खुद ही मिटा सकते हैं।
ਬਹੁਤ ਅੱਛਾ ਲੱਗ ਰਿਹਾ ਜੀ। ਬਹੁਤ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਸੀਐਮ ਦੀ ਯੋਗਸ਼ਾਲਾ, ਭਾਰਤੀ ਯੋਗ ਸੰਸਥਾਨ, ਪਤੰਜਲੀ ਯੋਗ ਸੰਸਥਾਨ ਨੇ ਮਿਲ ਕੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਸਾਡੇ ਸ਼ਹਿਰ ਸਮਰਾਲੇ ਦੇ ਬਹੁਤ ਲੋਕਾਂ ਨੇ ਵੱਧ ਚੜ੍ਹ ਕੇ ਇਸ ਸ- ਸੰਸਥਾਨ ਦੇ ਜਿਹੜੀ ਪ੍ਰੋਗਰਾਮ ਕੀਤਾ ਹੋਇਆ, ਇਹਦੇ ਵਿੱਚ ਹਿੱਸਾ ਲਿੱਤਾ ਹੈ ਔਰ ਬਹੁਤ ਅੱਛੇ ਤਰੀਕੇ ਨਾਲ ਯੋਗਾ ਕਰਾਇਆ ਗਿਆ ਹੈ।
और उसका एक सबसे अच्छा साधन यही है कि अपने
ਆ ਤੁਸੀਂ ਕਿੰਨੇ ਅਹ, ਸਮੇਂ ਤੋਂ ਯੋਗਾ ਕਰਦੇ ਹੋ?
ਮੈਂ ਪਿਛਲੇ ਅਹ, ਵੈਸੇ ਤਾਂ ਜਿਹੜਾ ਲਗਾਤਾਰ ਅਸੀਂ ਕਰ ਰਹੇ ਹਾਂ, ਪਿਛਲੇ ਇੱਕ ਸਾਲ ਤੋਂ ਕਰ ਰਹੇ ਹਾਂ, ਜਿਹੜਾ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਲਗਾਤਾਰ ਕਰ ਰਹੇ ਹਾਂ, ਪਰ ਮੈਂ ਪਿਛਲੇ ਕਈ ਸਾਲਾਂ ਤੋਂ, ਵੈਸੇ ਉਸ ਤੋਂ ਪਹਿਲਾਂ ਵੀ ਕਰਦਾ ਰਿਹਾ।
मन को समझना। अपने मन को जब हम समझ करके चलेंगे कि मेरा मन कैसा है, तो ही हम मन को स्वस्थ रख सकते हैं।
ਆ ਕੀ ਫਾਇਦੇ ਕੀ ਆ ਫਿਊਚਰ ਲਈ, ਇਹਦਾ ਕੀ ਫਰਕ ਪੈਂਦਾ ਜੀ?
ਦੇਖੋ, ਇਹ ਮਾਨਸਿਕ ਔਰ ਸ਼ਾਰੀਰਿਕ ਦੋਨੋਂ ਤਰ੍ਹਾਂ ਦੀਆਂ ਆਪਣੀ ਐਕਸਰਸਾਈਜ਼ ਹੋ ਜਾਂਦੀਆਂ ਨੇ, ਜਿਹਦੇ ਵਿੱਚ ਤੁਹਾਡਾ ਆਪਣਾ ਬੋਡੀ ਦੇ ਲਈ, ਅਹ, ਮਾਨਸਿਕ ਲਈ ਬਹੁਤ ਅੱਛਾ ਹੈ ਔਰ ਤੁਹਾਨੂੰ ਇੱਕ ਅੱਛੀ ਐਨਰਜੀ ਮਿਲਦੀ ਹੈ, ਤੁਹਾਡੇ ਅੱਛੇ ਵਿਚਾਰ ਮਿਲਦੇ ਨੇ।
फिजिकल फॉर्म में अगर हम देखें तो अपने आप को स्वस्थ रखने के लिए हम क्या करते हैं, भोजन का बहुत विशेष ध्यान रखते हुए हम चलते हैं कि हमारी डाइट अच्छी होनी चाहिए जिससे हमारी बॉडी फिट रहेगी।
ਯੋਗ ਕਰਾਉਣ ਦੀ ਜਿਹੜੀ ਵਿਧੀ ਹੈ, ਉਹ ਬਹੁਤ ਅੱਛੀ ਹੈ। ਜਿਹੜਾ ਸੂਰਿਆ ਨਮਸਕਾਰ ਹੈ, ਜਿਹੜੇ ਸਾਨੂੰ ਅਹ, ਸਾਡੀ ਦਿਵਿਆਂਸ਼ੀ ਮੈਮ ਨੇ ਸੂਰਿਆ ਨਮਸਕਾਰ ਕਰਵਾਇਆ, ਉਹ ਬਹੁਤ ਹੀ ਅੱਛੇ ਤਰੀਕੇ ਨਾਲ ਕਰਵਾਇਆ, ਜਿਹਦੇ ਵਿੱਚ ਤਕਰੀਬਨ ਸੰਪੂਰਨ ਕਿਰਿਆਵਾਂ ਹੋ ਜਾਂਦੀਆਂ ਨੇ ਔਰ ਬੋਡੀ ਲਈ ਜਿਹੜੀ ਬਹੁਤ ਯੂਜ਼ਫੁਲ ਹੈ।
और दूसरी बात, हम एक्सरसाइज का बहुत ध्यान रखते हैं जिससे हमारी बॉडी फिट रह सकती है। और तीसरी बात, आराम का बहुत ध्यान रखना पड़ता है
ਜਿਵੇਂ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਤੁਸੀਂ ਲੰਬੇ ਆ ਰਹੇ ਹੋ, ਇਹਦੇ ਵਿੱਚ ਹੋਰ ਕੀ ਕੀ ਤੁਹਾਨੂੰ ਬੈਨੀਫਿਟ ਮਿਲੇ ਤੁਹਾਨੂੰ
ਸੀਐਮ ਦੀ ਯੋਗਸ਼ਾਲਾ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਪੰਕਚੁਅਲਿਟੀ ਹੈ ਜੀ, ਕਿ ਜਿਹੜੇ ਸਾਡੇ ਮੈਮ ਨੇ, ਦਿਵਿਆਂਸ਼ੀ ਮੈਮ ਨੇ, ਲਗਾਤਾਰ ਕੋਈ ਛੁੱਟੀ ਨਹੀਂ ਕਰਦੇ ਔਰ ਲਗਾਤਾਰ ਉਹਨਾਂ ਨੇ ਜਿਹੜਾ ਟਾਈਮਿੰਗ ਰੱਖੀ ਹੋਈ ਹੈ ਸਵੇਰੇ ਸਾਢੇ ਪੰਜ ਤੋਂ ਲੈ ਕੇ ਸਾਢੇ ਛੇ ਤੱਕ, ਸਾਡੀ ਇੱਕ ਬਹੁਤ ਅੱਛੀ ਰੂਟੀਨ ਬਣ ਗਈ।
जिससे हमारी बॉडी फिट रह सकती है। तो तीन बातें हमारे जीवन के लिए बहुत ही अनिवार्य है। हमारी डाइट, हमारी एक्सरसाइज और साथ में प्रॉपर नींद लेना, अर्थात आराम की अवस्था में रहना, ये इलाज से भी ज्यादा काम करती
ਸਾਡੇ ਨਾਲ ਜਿਹੜਾ ਗਰੁੱਪ ਹੈ, ਅਸੀਂ ਦਸ ਪੰਦਰਾਂ ਬੰਦਿਆਂ ਦਾ ਗਰੁੱਪ ਹੈ ਔਰ ਸਾਰੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਇੱਕ ਸਾਲ ਤੋਂ ਲਗਾਤਾਰ ਜਿਹੜੀ ਸਾਡੀ ਰੂਟੀਨ ਬਣੀ ਹੈ, ਬਹੁਤ ਸ਼ਾਨਦਾਰ ਰੂਟੀਨ ਹੈ। ਮੈਂ ਤਾਂ ਬਲਕਿ ਉਹ ਸ਼ਹਿਰ ਦੇ ਹੋਰ ਲੋਕਾਂ ਨੂੰ ਵੀ ਕਹੂੰਗਾ ਕਿ ਇਸ ਦਾ ਹਿੱਸਾ ਬਣੋ ਤੇ ਇਹਦਾ ਫਾਇਦਾ ਉਠਾਓ।
ਕਿਵੇਂ ਕਰਦੇ ਆ ਇਹਨਾਂ ਨੂੰ
हैं।
ਹਾਂਜੀ।
लेकिन इन को भी मैनेज करने
ਕਿਵੇਂ ਸਿਖਾਉਂਦੇ
ਮੈਡਮ ਜਿਹੜੇ ਸਾਡੇ ਸੀਐਮ ਦੀ ਯੋਗਸ਼ਾਲਾ ਵਾਲੇ ਦਿਵੰਸ਼ੀ ਮੈਡਮ ਨੇ, ਉਹ ਸ਼ੁਰੂ ਬੇਸਿਕਸ ਤੋਂ ਸ਼ੁਰੂ ਕਰਦੇ ਨੇ।
के लिए सबसे ज्यादा जरूरी है मन को एकाग्र करके अपनी बीमारियों को ठीक करना।
ਉਹ ਕਰਵਾਉਣ ਦੀ ਜਿਹੜੀ ਵਿਧੀ ਹੈ, ਉਹ ਬੜੀ ਅੱਛੀ ਹੈ। ਜੇ ਕੋਈ ਬੰਦਾ ਸਟਾਰਟਿੰਗ 'ਚ ਕਰਦਾ ਹੈ, ਉਹਨੂੰ ਨਹੀਂ ਪਤਾ ਹੁੰਦਾ ਕਿ ਯੋਗ ਦੇ ਵਿੱਚ ਕਿਵੇਂ ਆਪਣਾ ਕਰਨਾ ਹੈ, ਤਾਂ ਮੈਡਮ ਜਿੱਥੇ ਕੋਈ ਮਿਸਟੇਕਸ ਵਗੈਰਾ ਹੁੰਦੀ ਹੈ, ਕੋਈ ਗਲਤੀ ਵਗੈਰਾ ਹੁੰਦੀ ਹੈ, ਉਹ ਦੱਸਦੇ ਨੇ ਪ੍ਰੋਪਰ, ਹਰੇ ਵਧੀਆ ਤਰੀਕੇ ਨਾਲ ਕਰਵਾਉਂਦੇ ਨੇ ਜੀ।
आज आपको पांच सात मिनट में मन की एकाग्रता से हम कैसे अपने रोगों को ठीक कर सकते हैं।
ਮੈਮ, ਅੱਜ ਸੀ ਅ, ਵਿਸ਼ਵ ਯੋਗ ਦਿਵਸ ਦੇ ਉੱਪਰ ਸੀਐਮ ਦੀ ਯੋਗਸ਼ਾਲਾ ਅਧੀਨ ਇੱਕ ਕੈਂਪ ਲਗਾਏ ਗਏ ਨੇ। ਅੱਜ ਸਾਰੇ ਦੇਸ਼ ਦੇ ਵਿੱਚ, ਵਿਸ਼ਵ ਦੇ ਵਿੱਚ ਯੋਗ ਦਿਵਸ ਮਨਾਇਆ ਰਿਹਾ। ਕੀ ਕਹਿਣਾ ਚਾਹੁੰਦੇ ਹੋ ਇਹਦੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਸੀ ਐਮ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ, ਸਾਰਿਆਂ ਸਿਹਤਮੰਦ ਰਹਿਣ ਹੈ ਨਾ, ਅਤੇ ਸਾਰਿਆਂ ਨੇ ਇੱਥੇ ਪਹੁੰਚ ਕੇ ਬਹੁਤ ਵਧੀਆ ਸਿਹਤ ਬਾਰੇ ਅਸੀਂ ਸਾਰਿਆਂ ਨੇ ਸੁਣਿਆ ਆ। ਅਤੇ ਸਾਡੇ ਇੱਥਾਂ ਪਿੰਡ ਪਿੰਡ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਇਹ ਯੋਜਨਾ ਕੀਤੀ ਹੈ ਨਾ। ਅਸੀਂ ਸਾਰੇ ਉੱਥੇ ਸਾਡੇ ਪਿੰਡ ਦਿਆਲਪੁਰੇ ਜਾਂਦੇ ਆ, ਰਮਨ ਮੈਡਮ ਹੈ ਨਾ, ਉਹ ਵੀ ਸਿਖਾਉਣ ਜਾਂਦੇ ਆ, ਅਸੀਂ ਸਾਰੇ ਜਾਂਦੇ ਹਾਂ ਉੱਥੇ। ਸਿਹਤ ਪੱਖੋਂ ਬਹੁਤ ਵਧੀਆ ਸਾਡੇ ਸੀ ਐਮ ਸਾਹਿਬ ਨੇ ਇਹ ਉਪਰਾਲਾ ਕੀਤਾ ਆ।
ਅ, ਲੋਕਾਂ ਨੂੰ ਹੋਰ ਕੀ ਸੰਦੇਸ਼ ਜਿਹੜਾ ਚਾਹੁੰਦੇ ਹੋ, ਜਿਹੜੀ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਆਉਣ ਲਈ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ ਵੀ ਸਾਰੇ ਹੀ ਜਿਹੜਾ ਸਾਡੇ ਸੀ ਐਮ ਸਾਹਿਬ ਨੇ ਉਪਰਾਲਾ ਕੀਤਾ ਹੈ, ਯੋਜਨਾ ਇਹ ਚਲਾਈ ਹੈ, ਵੀ ਇਹ ਸਾਰੇ ਉੱਥੇ ਜਾ ਕੇ ਆਪਣੀ ਸਿਹਤ ਸੰਬੰਧੀ ਜਾਇਆ ਕਰਨ ਅਤੇ ਸਾਰੇ ਯੋਗਾ ਕਰਨ, ਸਾਰੇ ਆਪਣੀ ਸਿਹਤ ਨੂੰ ਫਿੱਟ ਰੱਖਣ।
ਠੀਕ। ਹਾਂਜੀ, ਕੀ ਨਾਮ ਹੈ ਜੀ?
ਨਿਤਿਸ਼ ਹੈ ਜੀ।
ਨਿਧੀ ਜੀ, ਅੱਜ ਵਿਸ਼ਵ ਯੋਗ ਦਿਵਸ ਮਨਾਇਆ ਗਿਆ ਹੈ।
ਹਾਂਜੀ।
ਤੁਸੀਂ ਇੱਥੇ ਆਏ ਹੋ, ਯੋਗ ਕੀਤਾ ਵਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਬਹੁਤ ਵਧੀਆ ਜੀ, ਸਾਰਿਆਂ ਨੂੰ ਯੋਗ ਸਿੱਖਣਾ ਚਾਹੀਦਾ ਹੈ ਅਤੇ ਆਪਣੇ ਸਰੀਰ ਨੂੰ ਫਿੱਟ ਰੱਖਣਾ ਚਾਹੀਦਾ ਹੈ। ਹਾਂਜੀ।
ਤੁਸੀਂ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਵੀ ਮ, ਸੁਣਿਆ ਵੀ ਜਾਂਦੇ ਹੋ, ਸੀਐਮ ਦੀ ਯੋਗਸ਼ਾਲਾ ਵਿੱਚ ਕਿਹੜੇ ਮੈਡਮ ਨੇ ਯੋਗ ਕਰਾਉਂਦੇ ਨੇ ਤੁਹਾਨੂੰ?
ਹਾਂ ਹਾਂਜੀ ਹਾਂਜੀ ਜਾਂਦੇ ਜੀ। ਮੈਡਮ ਦਵਿਆਂਸ਼ੀ ਨੇ ਜੀ, ਆ ਖੜ੍ਹੇ ਨੇ ਨਾਲ ਜੀ।
ਤੇ ਕਿੱਦਾਂ ਦਾ ਲੱਗਦਾ ਵਾ, ਕੀ ਕੀ ਬਿਮਾਰੀਆਂ ਨੇ ਜਿਹੜੀ ਜਿਹਨਾਂ ਤੋਂ ਰਾਹਤ ਮਿਲਦੀ ਤੁਹਾਨੂੰ?
ਵਧੀਆ, ਸਰੀਰ ਸਵੇਰੇ ਸਾ ਸਾਰਾ ਦਿਨ ਚੁਸਤ ਰਹਿੰਦਾ ਜੀ, ਫਿੱਟ ਰਹਿੰਦਾ।
ਕਿੰਨੀ ਦੇਰ ਤੋਂ ਯੋਗ ਕਰ ਰਹੇ ਹੋ ਤੁਸੀਂ?
ਮੈਨੂੰ ਤਕਰੀਬਨ ਨੌ ਦਸ ਮਹੀਨੇ ਹੋ ਗਏ।
ਤੇ ਨਿਰੰਤਰ ਜਾ ਰਹੇ ਹੋ ਜੀ?
ਹਾਂਜੀ ਹਾਂਜੀ।
ਤੇ ਹੋਰ ਜਿਹੜੇ ਲ- ਸਾਥੀ ਨਹੀਂ ਆਉਂਦੇ ਤੁਹਾਡੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਭਾਈ ਆਇਆ ਕਰੋ ਸਵੇਰੇ, ਕਰਿਆ ਕਰੋ ਯੋਗ ਆ ਕੇ, ਵਧੀਆ ਰਹਿੰਦਾ ਜੀ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਅਹ
ਅੱਜ ਵਿਸ਼ਵ ਯੋਗ ਦਿਵਸ ਤੇ ਸੀਐਮ ਯੋਗ ਯੋਗਸ਼ਾਲਾ ਵੱਲੋਂ ਪ੍ਰੋਗਰਾਮ ਕਰਵਾਇਆ ਜਾ ਰਿਹਾ,
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖ ਅਹ ਦੇਖੋ ਜੀ, ਪਹਿਲੀ ਦੀ ਗੱਲ ਇਹ ਹੈ ਕਿ ਸੀਐਮ ਦੀ ਯੋਗਸ਼ਾਲਾ ਜੋ ਕਿ ਪੰਜਾਬ ਸਰਕਾਰ ਵੱਲੋਂ ਅਹ ਪੰਜਾਬ ਸਰਕਾਰ ਦੁਆਰਾ ਚਲਾਇਆ ਗਿਆ ਹੈ, ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ, ਯਾਨੀ ਕਿ ਮਾਨਸਿਕ ਔਰ ਸਰੀਰਕ ਸਿਹਤ, ਉਹ ਬਿਲਕੁਲ ਠੀਕ ਹੋ ਰਹੀ ਹੈ। ਤੇ ਮੈਨੂੰ ਦੋ ਸਾਲ ਹੋ ਗਏ ਸੀਐਮ ਦੀ ਯੋਗਸ਼ਾਲਾ ਵਿੱਚ ਕਾਰਜ ਕਰਦੇ ਆ, ਤੇ ਪਹਿਲੇ ਮੇਰੀ ਡਿਊਟੀ ਜਿਸ ਤਰ੍ਹਾਂ ਲੁਧਿਆਣੇ ਸੀ ਤੇ ਹੁਣ ਮੈਂ ਆਪਣੇ ਸਮਰਾਲਾ ਬਲਾਕ ਦੇ ਵਿੱਚ ਸੇਵਾ- ਸੇਵਾਵਾਂ ਨਿਭਾ ਰਿਹਾ। ਜਿੱਥੇ ਕਿਤੇ ਵੀ ਅਸੀਂ ਜਾ ਰਹੇ ਹਾਂ, ਮਤਲਬ ਕਿ ਯੋਗ ਕਰਵਾ ਰਹੇ ਹਾਂ ਤੇ ਲੋਕਾਂ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ ਕਿ ਕਿਸੇ ਦੀ ਮਤਲਬ ਕਿ ਸ਼ਾਇਟਿਕਾ ਦੀ ਪ੍ਰੋਬਲਮ ਆ ਜਾਂ ਕਿਸੇ ਦਾ ਪੇਟ ਪੇਟ ਦੀ ਪ੍ਰੋਬਲਮ ਆ ਜਾਂ ਫਿਰ ਕਿਸੇ ਨੂੰ ਮਾਨਸਿਕ ਤਣਾਅ ਸੀਗਾ, ਉਹ ਬਹੁਤ ਜ਼ਿਆਦਾ ਘਟ ਚੁੱਕਾ ਹੈ। ਤੇ ਇਸ ਦਾ ਹਰ ਅ, ਅਸੀਂ ਅ, ਚਾਹੁੰਦੇ ਹਾਂ ਵੀ ਹਰ ਕੋਈ ਲਾਭ ਲਵੇ। ਤੇ ਸੀਐਮ ਸਾਹਿਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਹ ਯੋਗਸ਼ਾਲਾਵਾਂ ਚਲਾਈਆਂ ਗਈਆਂ ਨੇ ਤੇ ਅਸੀਂ ਵੀ ਇੱਥੇ ਸਮਰਾਲਾ ਬਲਾਕ ਦੇ ਵਿੱਚ ਅਮ, ਮੈਂ, ਮੇਰੇ ਨਾਲ ਮੇਰੇ ਸਾਥੀ ਦਿਵਿਆਂਸ਼ੀ, ਰਮਨਦੀਪ ਸਿੰਘ, ਅ, ਅ, ਰਮਨਦੀਪ ਕੌਰ, ਪਵਨਦੀਪ ਸਿੰਘ, ਠੀਕ ਹੈ, ਸਾਰੇ ਅਸੀਂ ਯੋਗ ਟ੍ਰੇਨਰ ਆ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਲੋਕਾਂ ਨਾਲ ਅ, ਲੋਕਾਂ ਨੂੰ ਵਧੀਆ ਤਰੀਕੇ ਨਾਲ ਯੋਗ ਕਰਵਾ ਸਕੀਏ, ਉਹਨਾਂ ਦੀਆਂ ਸਮੱਸਿਆਵਾਂ ਨੂੰ, ਸਰੀਰਕ ਹੋਣ ਜਾਂ ਮਾਨਸਿਕ, ਉਹਨਾਂ ਨੂੰ ਹੱਲ ਕਰ ਸਕੀਏ।
ਇਹ ਸੀਐਮ ਦੀ ਯੋਗਸ਼ਾਲਾ ਰੈਗੂਲਰ ਚੱਲ ਰਹੀ ਹੈ ਜੀ ਇਹ?
ਹਾਂਜੀ, ਸੀਐਮ ਦੀ ਯੋਗਸ਼ਾਲਾ ਰੈਗੂਲਰ ਚੱਲ ਰਹੀ ਹੈ। ਦੋ ਹਜ਼ਾਰ ਤੇਈ ਤੋਂ ਅਹ, ਇਹਨਾਂ ਦੀ ਸ਼ੁਰੂਆਤ ਹੋਈ ਸੀਗੀ ਤੇ ਅਹ, ਜੋ ਕਿ ਲਗਾਤਾਰ ਅੱਗੇ ਵੀ ਚੱਲਦੀ ਰਹੇਗੀ।
ਇਹ ਹਰ ਸੰਡੇ, ਮਤਲਬ ਜਿਹੜੇ ਤੁਹਾਡੇ ਇੰਸਟ੍ਰਕਟਰ ਹੈਗੇ, ਹਰ ਸੰਡੇ ਕਰਵਾਉਂਦੇ ਨੇ ਯੋਗਾ ਜੀ?
ਨਹੀਂ, ਇਹ ਅਹ, ਦਿਨ ਦੇ ਛੇ, ਆਪਣੇ ਹਫ਼ਤੇ ਦੇ ਛੇ ਦਿਨ, ਸੋਮਵਾਰ ਤੋਂ ਆਪਣੇ ਸ਼ਨੀਵਾਰ ਤੱਕ, ਠੀਕ ਹੈ।
ਹੂੰ ਹੂੰ
ਹਰ ਇੱਕ ਅਹ, ਯੋਗਾ ਟ੍ਰੇਨਰ ਦੇ ਕੋਲ ਛੇ ਕਲਾਸਾਂ ਨੇ, ਠੀਕ ਹੈ।
ਹੂੰ।
ਅਲੱਗ-ਅਲੱਗ ਥਾਵਾਂ ਤੇ ਅਸੀਂ ਜਾਂਦੇ ਹਾਂ, ਛੇ ਕਲਾਸਾਂ ਲੈਂਦੇ ਹਾਂ ਔਰ ਐਤਵਾਰ ਦੀ ਸ- ਮਤਲਬ ਕਿ ਕੋਈ ਕਲਾਸ ਨਹੀਂ, ਐਤਵਾਰ ਦੀ ਰੈਸਟ ਹੁੰਦੀ ਹੈ।
ਅੱਜ ਜੇ ਕਿਸੇ ਨੂੰ ਇੰਸਟ੍ਰਕਟਰ ਦੀ ਜ਼ਰੂਰਤ ਹੋਵੇ ਯੋਗਸ਼ਾਲਾ ਦੀ, ਤਾਂ ਉਹ ਸਰਕਾਰ ਵੱਲੋਂ ਪ੍ਰੋਵਾਈਡ ਕਰਾਈ ਜਾਂਦੀ?
ਹਾਂਜੀ ਹਾਂਜੀ ਹਾਂਜੀ, ਅਗਰ ਕਿਸੇ ਨੂੰ ਇੰਸਟ੍ਰਕਟਰ ਦੀ ਲੋੜ ਹੈ, ਭਾਵ ਉੱਥੇ ਪੱਚੀ ਮੈਂਬਰਾਂ ਦਾ ਹੋਣਾ ਜ਼ਰੂਰੀ ਹੈ। ਪੱਚੀ ਮੈਂਬਰਾਂ ਦੀ ਸਰਕਾਰ ਰਜਿਸਟ੍ਰੇਸ਼ਨ ਕੀਤੀ ਜਾਂਦੀ ਆ ਤੇ ਉਹ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਉਸ ਜਗ੍ਹਾ ਨੂੰ ਦੇਖਦੇ ਹਾਂ ਜਿੱਥੇ ਯੋਗਾ ਕਰਵਾਇਆ ਜਾਣਾ ਔਰ ਫਿਰ ਉੱਥੇ ਇੱਕ ਟ੍ਰੇਨਰ ਪ੍ਰੋਵਾਈਡ ਕੀਤਾ ਜਾਂਦਾ।
ਹੂੰ। ਅੱਜ ਕਿੰਨੇ ਅਹ, ਜਣੇ ਇੱਥੇ ਪਹੁੰਚੇ ਨੇ?
ਅੱਜ ਲਗਭਗ ਵੀ ਅ, ਡੇਢ ਸੌ ਤੋਂ ਦੋ ਸੌ ਦੇ ਕਰੀਬ ਅ, ਅ, ਯੋਗ ਮੈਂਬਰ, ਯੋਗ ਸਾਧਕ ਪਹੁੰਚੇ ਨੇ ਤੇ ਜਿਨ੍ਹਾਂ ਦਾ ਇੱਥੇ ਆਂਦਾ ਅਸੀਂ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ।
नहीं सकते, कितने भी एक्सरसाइज कर ले, इसलिए मन पर अटेंशन अवश्य देना है।
ਵਿਸ਼ਵ ਯੋਗ ਦਿਵਸ ਦੇ ਉੱਪਰ ਅਸੀਂ ਗੱਲਬਾਤ ਕੀਤੀ ਹੈ। ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜਾ ਵਿਸ਼ਵ ਯੋਗ ਦਿਵਸ ਮਨਾਇਆ ਗਿਆ,
तन पर भी देना है और मन के ऊपर भी देना आवश्यक है।
ਗੱਲਬਾਤ ਕੀਤੀ ਹੈ ਸੀਐਮ ਦੀ ਯੋਗਸ਼ਾਲਾ ਦੇ ਜਿਹੜੇ ਟ੍ਰੇਨਰ ਨੇ ਮਨਪ੍ਰੀਤ ਜੀ ਨਾਲ, ਔਰ ਇੱਥੇ ਪਹੁੰਚੇ ਹੋਏ ਹੋਰ ਜਿਹੜੇ ਇਹਨਾਂ ਨੇ ਯੋਗਾ ਕੀਤੀ ਹੈ, ਕੀ ਇਹਨਾਂ ਨੂੰ ਫਾਇਦੇ ਮਿਲ ਰਹੇ ਨੇ ਯੋਗਾ ਦੇ ਵਿੱਚ, ਕਿਹੜੀਆਂ ਬਿਮਾਰੀਆਂ ਤੋਂ ਉਹਨਾਂ ਨੂੰ ਰਾਹਤ ਮਿਲ ਰਹੀ ਹੈ।
बहुत बहुत शुक्रिया। ओम शांति।
ਬਹੁਤ ਹੀ ਵਿਧੀਵਤ ਧਿਆਨ ਕਰਵਾਇਆ ਦੀਦੀ ਜੀ ਨੇ, ਬਹੁਤ ਬਹੁਤ ਧੰਨਵਾਦ।
ਮੈਂ ਹਨੀਸ਼ ਕੌਸ਼ਲ, ਕੈਮਰਾਮੈਨ ਸ਼ੀਟੂ ਅਤਰੇ ਅਤਰੇ ਨਾਲ, aone news Punjabi.